ਤੇ ਇਹ ਇਹ ਮਜ਼ਾ ਜਿਹੜਾ ਤੁਹਾਨੂੰ ਏਦਾਂ ਦਾ ਸਟੈਪ-ਸਟੈਪ ਲਿਆ ਇਸ ਪਿਟੇ ਪ੍ਰਸਤਾਵਾ ਹੈਗਾ ਤੁਹਾਨੂੰ ਹਾਂਜੀ ਵਜ੍ਹਾ ਕੀ ਸੀ ਜਿਹੜਾ ਕੰਵਰਜ ਤੋਂ ਸਭ ਤੋਂ ਲੋ ਵਜ੍ਹਾ ਕੀ ਸੀ ਕੀ ਗੱਲ ਐ ਢੀ ਕੀ ਰੰਜਿਸ਼ ਹੋ ਗਈ ਸੀ ਏਡੀ ਕੀ ਗੱਲ ਹੋ ਗਈ ਸੀ ਵੀ ਤੁਸੀਂ ਤੁਹਾਨੂੰ ਬੰਦੇ ਮਾਰਤਾ ਤੇ ਪ੍ਰਸਤਾਵਾ ਹੈਗਾ ਵੀ ਇਹ ਚੀਜ਼ ਦਾ ਹਾਂਜੀ ਜਿਵੇਂ ਆਪਨੂੰ ਪਤਾ ਹੀ ਹੈ ਜੀ ਕਿ ਮਿਤੀ 31 ਦਸ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਹਰੀ ਸਿੰਘ ਹਸਪੀਟਲ ਰੋਡ ਤੇ ਜਿਹਦੇ ਵਿੱਚ ਤੇਜਪਾਲ ਜਿਹੜੇ ਗਿੱਦੜਵਿੰਡ ਤੇ ਰਹਿਣ ਵਾਲੇ ਆ ਉਹਨਾਂ ਦਾ ਮਰਡਰ ਹੋਇਆ ਸੀ ਤੇ ਇਹਦੇ ਵਿੱਚ ਜਿਹੜੀ ਐਫਆਈਆਰ ਨੰਬਰ 244/25 ਹੈਗੀ ਅੰਡਰ 103 190 191 ਤਿਲ ਬੀਐਨਐਸ ਇਹ ਦਰਜ ਕੀਤੀ ਗਈ ਸੀ ਤੇ ਇਹਦੇ ਵਿੱਚ ਤਿੰਨ ਦੋਸ਼ੀ ਬਾਈ ਨੇਮ ਸੀਗੇ ਤੇ ਪੰਜ ਤੋਂ ਛੇ ਵਿਅਕਤੀ ਜਿਹੜੇ ਅਨਨੋਮ ਸੀਗੇ ਉਹ ਜਿਹੜੇ ਤਿੰਨ ਬਾਈ ਨੇਮ ਦੋਸ਼ੀ ਸੀ ਉਹਦੇ ਵਿੱਚੋਂ ਅੱਜ ਸਾਡੇ ਲੁਧਿਆਣਾ ਜ਼ਿਲ੍ਹੇ ਦੀ ਪੁਲਿਸ ਨੂੰ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਡੀ ਡੀਐਸਪੀ ਡੀ ਡੀਐਸਪੀ ਸਬਡਿਵੀਜ਼ਨ ਐਸਐਚਓ ਸਿਟੀ ਅੰਡ ਇਨਚਾਰਜ ਸੀ ਆਈਏ ਬਕਵਕੀ ਮਾ ਦੀ ਬੜੀ ਮਿਹਨਤ ਦੇ ਨਾਲ ਅਸੀਂ ਜਿਹੜੇ ਦੋ ਮੇਨ ਦੋਸ਼ੀ ਹੈਗੇ ਨੇ ਹਰਪ੍ਰੀਤ ਉਰਫ ਹਨੀ ਉਤਰ ਜਲਦੀਪ ਇਹ ਜਿਹੜਾ ਜਿਹਨੇ ਗੋਲੀ ਚਲਾਈ ਸੀਗੀ ਤੇ ਸੈਕੰਡਰ ਦਾ ਜਿਹੜਾ ਐਸੋਸੀਏਟ ਹੈ ਗਗਨਦੀਪ ਉਸ ਬਗਨਾ ਉਤਰ ਬਲਵਿੰਦਰ ਸਿੰਘ ਵਾਸੀ ਕਿਲੀ ਚਲ ਮੋਗਾ ਇਹ ਦੋਨੋਂ ਅੱਜ ਅਸੀਂ ਅਰੈਸਟ ਕਰ ਲਏ ਆ ਤੇ ਇਹਦੇ ਨਾਲ ਨਾਲ ਜਿਹੜਾ ਵੈਪਨ ਆਫ ਅਫੈਂਸ ਹੈ ਜਿਹੜਾ ਕਿ 30 ਬੋਰ ਦਾ ਦੇਸੀ ਪਿਸਟਲ ਹੈਗਾ ਤੇ ਦੋ ਲਾਈਵ ਕੈਟ੍ਰਿਜ ਉਹ ਵੀ ਬਰਾਮਦ ਕਰਕੇ ਇਹ ਜਿਹੜਾ ਕੇਸ ਆਪਾਂ ਇਹ ਸੁਲਝਾ ਲਿਆ ਸਰ ਇਹ ਕੱਟਿਆ ਇਹ ਕੱਟਿਆ ਜੀ ਇਹ ਬੇਸਿਕਲੀ ਜੀ ਉੱਥੇ ਹੀ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ ਆਪਾਂ ਪਹਿਲਾਂ ਵੀ ਗੱਲ ਕੀਤੀ ਇਹ ਜਿਹੜਾ ਮੇਨ ਦੋਸ਼ੀ ਦੇ ਵਿਛਨੀ ਹੈਗਾ ਇਹਦਾ ਜਿਹੜਾ ਬ੍ਰਦਰ ਹੈ ਕਾਲਾ ਉਹਦਾ ਉਹਦੀ ਵਾਈਫ ਦੀ ਡਿਲੀਵਰੀ ਹੋਣੀ ਸੀਗੀ ਉਸ ਦਿਨ ਜਿੱਦਣ ਇਹ ਇਨਸੀਡੈਂਟ ਹੋਇਆ ਉਸ ਦਿਨ ਹਸਪੀਟਲ 'ਚ ਸੀਗੇ ਉਹ ਹਰੀ ਸਿੰਘ ਹਸਪੀਟਲ 'ਚ ਤੇ ਔਨ ਦਾ ਅਦਰ ਹੈਂਡ ਜਿਹੜਾ ਵਿਕਟਮ ਹੈਗਾ ਆਪਣੇ ਦੋ ਦੋਸਤਾਂ ਦੇ ਨਾਲ ਉੱਥੇ ਪੰਚਿਆ ਸੀ ਤੇ ਨਾਲ ਹੀ ਉੱਥੇ ਇੱਕ ਕੋਈ ਖਾਲ ਦੀ ਜਿਹੜੀ ਐਨੀਮਲ ਫੀਡ ਦੀ ਦੁਕਾਨ ਹੈ ਸੋ ਉੱਥੇ ਉਹ ਉਹਨਾਂ ਦਾ ਵਜ ਟੱਕਰ ਹੋਈ ਆਮੋ ਸਾਹਮਣਾ ਹੋਇਆ ਕਿਉਂਕਿ ਪਹਿਲਾਂ ਹੀ ਇਹਨਾਂ ਦੀ ਇੱਕ ਪਰਸਨਲ ਰੈਵਲਰੀ ਸੀ ਰੰਜਿਸ਼ ਸੀਗੀ ਜਿਹੜੀ ਕਿ 20-25 ਦਿਨ ਪਹਿਲਾਂ ਬਾਜ਼ਾਰ ਦੇ ਵਿੱਚ ਜਿਹੜਾ ਇੱਕ ਮੁੰਡਾ ਪ੍ਰਲਾਦ ਹੈਗਾ ਪ੍ਰਲਾਬ ਉਹ ਆਪਣੀ ਫੈਮਿਲੀ ਦੇ ਨਾਲ ਸੀਗਾ ਉਹ ਉੱਥੇ ਉੱਥੇ ਇਹਨਾਂ ਦਾ ਕੋਈ ਉੱਥੇ ਵੀ ਕਹਾ ਸੁਣੀ ਹੋਈ ਸੀ ਜਿਹੜਾ ਅਕਿਊਜ਼ ਪਾਰਟੀ ਹੈ ਸੋ ਇਹ ਰੰਜਿਸ਼ ਪਹਿਲਾਂ ਜੀ ਕਿਉਂਕਿ ਚੱਲ ਰਹੀ ਸੀ ਜਦੋਂ ਉਸ ਦਿਨ 31 ਦਸ ਨੂੰ ਦੁਪਹਿਰੇ 3 ਵਜੇ ਇਹਨਾਂ ਦਾ ਵਜ ਟੱਕਰ ਆਮੋ ਸਾਹਮਣਾ ਹੋਇਆ ਉੱਥੇ ਇਹਨਾਂ ਦੀ ਪਹਿਲਾਂ ਟੂਟੂ ਮੇਮੇ ਪਹਿਲਾਂ ਗਾਲੀ ਗਲੋਚ ਹੋਇਆ ਟੂਟੂ ਮੇਮੇ ਹੋਈ ਤੇ ਫਿਰ ਇਹ ਜਿਹੜਾ ਇੱਕ ਫਾਇਰ ਹੋ ਕੇ ਇਹ ਜਿਹੜਾ ਸਾ ਜੀ ਅਜਾਨਕ ਹੀ ਪਤਾ ਲੱਗ ਗਈ ਕੀ ਸੀਗੀ ਇਹਨਾਂ ਦੇ ਵਿੱਚ ਰੰਜਿਸ਼ ਉਹੀ ਮੈਂ ਦੱਸ ਰਿਹਾ ਨਾ ਜੀ ਜਿਵੇਂ 20 25 ਦਿਨ ਪਹਿਲਾਂ ਜਿਹੜਾ ਇਹ ਪ੍ਰਲਾਬ ਹੈਗਾ ਆਪਣੀ ਫੈਮਿਲੀ ਦੇ ਨਾਲ ਬਾਜ਼ਾਰ ਦੇ ਵਿੱਚ ਸੀਗਾ ਕਿ ਉੱਥੇ ਜਿਹੜਾ ਅਕਿਊਜ਼ਡ ਪਾਰਟੀ ਸੀਗੀ ਇਹ ਵੀ ਉੱਥੇ ਹੀ ਇੱਕ ਦੂਜੇ ਨੂੰ ਮਿਲੇ ਤੇ ਉਹਦੇ ਜਿਵੇਂ ਫੈਮਿਲੀ ਨੂੰ ਦੇਖ ਕੇ ਘੂਰਿਆ ਤੇ ਕੁਝ ਮਤਲਬ ਇਹਨਾਂ ਦੇ ਜਿਵੇਂ ਜੈਸਚਰਸ ਐਕਸਚੇਂਜ ਹੋਏ ਜਿਹੜੇ ਕਿ ਨੈਗੇਟਿਵ ਜੈਸਚਰਸ ਸੀਗੇ ਉਸ ਕਰਕੇ ਇਹਨਾਂ ਦੀ ਤਕਰਾਰਬਾਜ਼ੀ ਇੱਕ ਦੋ ਵਾਰ ਪਹਿਲਾਂ ਵੀ ਜੋ ਹਮ ਪੁਚਗੀ ਚ ਪ੍ਰੀਲੀਮਿਨਰੀ ਹਲੇ ਅਰੈਸਟੀ ਕੀਤੀਆਂ ਜੋ ਰਿਮਾਂਡ ਲੈ ਕੇ ਬਾਕੀ ਡਿਟੇਲਸ ਤਫਤੀਸ਼ ਕਰਨਗੇ ਹਾਂਜੀ ਦੋ ਦਿਨ ਕਿੱਥੇ ਉਹਨਾਂ ਡਿਟੇਲ ਚ ਪੁੱਛ ਗਿਸ਼ ਕਰਾਂਗੇ ਜੀ ਇਹ ਤਾਂ ਸੋਰਸ ਬੇਸ ਸਾਨੂੰ ਕਿੰਨਾ ਕਿਹੜੇ ਵਿਕਰਾ ਦੇ ਆਏ ਸੀ ਗੱਡੀ ਦਾ ਭੱਜਿਆ ਸੀ ਗੱਡੀ ਮੈਂ ਉਹੀ ਕਹਿ ਰਿਹਾ ਜੀ ਜਿਹੜੇ ਨਹੀਂ ਉਹ ਹਲੇ ਰਿਕਵਰ ਕਰਨੀ ਬਾਕੀ ਹੈ ਜੀ ਉਹ ਹਲੇ ਅਸੀਂ ਰਿਕਵਰ ਕਰਾਂਗੇ ਜਿਹੜੇ ਦੋਸ਼ੀ ਆਏ ਨਹੀਂ ਸੀ ਉੱਥੇ ਆਲਰੇਡੀ ਹਾਜ਼ਰ ਸੀਗੇ ਬਿਕੋਜ਼ ਉਹਨਾਂ ਦੇ ਜਿਹੜਾ ਪੇਸ਼ੈਂਟ ਸੀਗਾ ਉਹ ਹਸਪੀਟਲ ਐਡਮਿਟ ਸੀ ਇਹਨੇ ਕਿਹਦੇ ਕੋਲ ਹੈ ਇਹ ਆਪਣੀ ਚੌਂਕੀਮਾਂ ਦੇ ਏਰੀਆ ਚ ਫੜਿਆ ਜੀ ਇਹਦੇ ਕੋਲ ਟੂ ਵੀਲਰ ਵੀ ਸੀ ਕੱਦਿਆ ਦੇ ਸੀ ਟੂ ਵੀਲਰ ਤਾਂ ਵੀ ਸੀ ਇਹ ਮੈਂ ਉਹੀ ਕਹਿ ਰਿਹਾ ਮੈਂ ਜੀ ਇਹਨਾਂ ਕੋਲ ਗੱਡੀ ਵੀ ਸੀਗੀ ਟੂ ਵੀਲਰ ਉੱਥੇ ਇਹ ਇੱਕ ਇੱਕ ਕਰਕੇ ਜਿਹੜਾ ਕਤਲ ਹੋਇਆ ਫਲੇਅਰ ਸਰ ਇਹਦੀ ਕੋਈ ਰੰਜਿਸ਼ ਤਾਂ ਨਹੀਂ ਸੀ ਤੇ ਦੋਸਤ ਪ੍ਰਿਲਾਦ ਦੀ ਉਹਨਾਂ ਦੇ ਹਾਂ ਪ੍ਰਿਲਾਦ ਦੀ ਸੀਗੀ ਇਹਦੀ ਕੋਈ ਰੰਜਿਸ਼ ਨਹੀਂ ਸੀ ਇਹਦੀ ਨਹੀਂ ਸੀਗੀ ਜੀ ਕਿਉਂਕਿ ਜਿਵੇਂ ਦੋਸਤ ਦੋਸਤੀ ਨਿਭਾ ਗਿਆ ਜੀ ਆਪਾਂ ਇਹ ਕੈਸੋ ਜਿਹੜੇ ਸਿਰਫ ਅਜੇ ਤੱਕ ਤਿੰਨ ਬੰਦੇ ਬਾਈ ਨੇਮ ਨਾਮ ਜਦੋਂ ਸ਼ੁਰੂ ਤੋਂ ਬੰਦੇ ਹੋਣ ਸਾਨੂੰ ਕੁਝ ਇਨਫੋਰਮੇਸ਼ਨ ਹੈਗੀ ਹੈ ਜੀ ਬਾਕੀ ਇਹ ਜਿਹੜੇ ਮੁੰਡੇ ਉਹਨੂੰ ਅਸੀਂ ਫੜੇ ਹੈਗੇ ਆ ਇਹਨਾਂ ਦੀ ਤਫਤੀਸ਼ ਪਲਾ ਚੱਲੂਗਾ ਇਹਨਾਂ ਦੀ ਪੁਛਗਿਸ਼ ਤੋਂ ਕਿ ਉਹ ਦਿਨ ਜਦੋਂ ਇਹਨਾਂ ਦੀ ਫੈਮਿਲੀ ਉੱਥੇ ਐਡਮਿਟ ਸੀਗੀ ਕਿਉਂਕਿ ਲੋਕੀ ਪਤਾ ਵੀ ਲੈਣ ਆਏ ਹੋਣੇ ਉਹਦੇ ਵਿੱਚੋਂ ਹੋਰ ਕੌਣ ਕੌਣ ਸੀ ਕਿ ਉਹਦੇ ਵਿੱਚੋਂ ਇਸ ਇਨਸੀਡੈਂਟ ਚ ਹੋਰ ਕੌਣ ਇਨਵੋਲਡ ਸੀ ਉਹ ਇਹਨਾਂ ਦੀ ਪੁਛਗਿਸ਼ ਸਾਨੂੰ ਕਲੀਅਰ ਹੋ ਜਾਊਗਾ ਕਿਸੇ ਹੋਇਆ ਜਿਹੜਾ ਨਜ਼ਾਇਜ਼ ਵੈਪਨ ਵਗੈਰਾ ਇਹ ਆਇਆ ਸ਼ਰੇਆ ਮਾਪਨੇ ਰਾਉਲਾ ਤੇ ਬਹੁਤ ਜ਼ਿਆਦਾ ਆ ਰਹੇਗੀ ਇਹ ਵੀ ਕਿੱਥੋਂ ਲੈ ਕੇ ਆਏ ਏ ਜੋ ਹੁਣ ਅਸੀਂ ਜੋ ਹੁਣ ਅਸੀਂ ਹੁਣੇ ਜਸ ਪੁੱਛਿਆ ਕੋਟਾ ਰਾਜਸਥਾਨ ਤੋਂ ਕਹਿ ਰਿਹਾ ਹੈਗਾ ਲੈ ਕੇ ਆਏ ਹੁਣ ਉਹਦੀ ਵੀ ਅਸੀਂ ਡਿਟੇਲਡ ਬੈਕਵਰਡਿੰਗ ਜਾਵਾਂਗੇ ਵੀ ਕਿੱਥੋਂ ਲੈ ਕੇ ਆਇਆ ਕੀ ਹੈਗਾ ਸਰ ਸਰ ਇਹ ਹਨੇ ਕਾਲਾ ਜਿਹੜੇ ਬ੍ਰਦਰ ਇਹਨਾਂ ਦੇ ਪਹਿਲਾਂ ਵੀ ਹੋਏ ਹੈ ਇਹਨਾਂ ਤੇ ਹਾਂ ਇਹਨਾਂ ਦੇ 4-4-5 ਮਾਮਲੇ ਗੋਦਮੇ ਪਹਿਲਾਂ ਹੈਗੇ ਲੜਾਈ ਝਗੜੇ ਦੇ ਇਦਾਂ ਦੇ ਮੁਕਦਮੇ ਹੈਗੇ ਕਾਲਾ ਸਰ ਤੁਹਾਨੂੰ ਹੋਣਾ ਜੀ ਅ ਹਾਂ ਇੱਕ ਕੇਸ ਵਾਂਟਡ ਹੈਗਾ ਐਨਡੀਪੀਐਸ ਕੇਸ ਹੈ ਜੋ ਵਾਂਟਡ ਹੈਗਾ ਕਿਸੇ ਪਰਿਵਾਰਕ ਮੈਂਬਰ ਨੂੰ ਹੋਰ ਵੀ ਤੁਹਾਂ ਕੀ ਹੈ ਜੀ ਪੂਰੀ ਸੀ ਜਿਹਦੇ ਵਿੱਚ ਕੱਲ ਵੀ ਅਸੀਂ ਉਹਦੀ ਕਲੈਰੀਫਿਕੇਸ਼ਨ ਦਿੱਤੀ ਸੀ ਕਿ ਉਹ ਕੋਈ ਰਿਸਪਾਂਸਿਬ ਜਿਵੇਂ ਕੱਲ ਵੀ ਅਸੀਂ ਬਰੀਫ ਕੀਤਾ ਉਹ ਇਮੀਡੀਏਟਲੀ ਪੋਸਟ ਡਿਲੀਟ ਕਰ ਦਿੱਤੀ ਗਈ ਉਹ ਜਿਵੇਂ ਅਸੀਂ ਕੱਲ ਵੀ ਤੁਹਾਨੂੰ ਬਰੀਫ ਕੀਤਾ ਸੀ ਪੁਲਿਸ ਇਨਵੈਸਟੀਗੇਸ਼ਨ ਨੂੰ ਮਿਸਲੀਡ ਕਰਨ ਦੀ ਗੱਲ ਸੀ ਬਟ ਅਸੀਂ ਪਹਿਲੇ ਦਿਨ ਤੋਂ ਹੀ ਫਰਮ ਦ ਵੈਰੀ ਫਰਸਟ ਇਨਸਟੈਂਸ ਸੀ ਬਿਲਕੁਲ ਕਲੀਅਰ ਸੀ ਕਿ ਸਾਡੀ ਤਫਤੀਸ਼ ਕਿੱਧਰ ਨੂੰ ਚਲੂਗੀ ਤੇ ਉਹੀ ਹੋਇਆ ਅਸੀਂ ਬੰਦੇ ਵੀ ਫੜੇ ਟ੍ਰੇਸ ਵੀ ਕੀਤਾ ਕੇਸ ਤੇ ਰਿਕਵਰੀ ਵੀ ਕੀਤੀ ਜਿਹਨੇ ਪੋਸਟ ਪਾਈ ਉਹਦੇ ਕੋਲ ਲੱਗਿਆ ਉਹ ਪੋਸਟਾ ਜੀ ਜਿਹੜੀ ਉਹ ਪੋਸਟ ਹੈ ਜੀ ਉਹ ਤਾਂ ਹੁਣ ਡਿਲੀਟ ਹੋ ਗਈ ਹੈ ਉਹ ਆਪਣਾ ਜਿਹੜੇ ਸ਼ਰਾਰਤੀ ਅੰਸਰ ਹੁੰਦੇ ਨੇ ਉਹ ਇਹ ਜੇ ਮੌਕੇ ਆਪਣੀ ਕ੍ਰੈਡੀਬਿਲਟੀ ਬਣਾਉਣ ਲਈ ਤੇ ਆਪਣਾ ਨਿਜੀ ਬੈਨੀਫਿਟ ਕਰਨ ਲਈ ਪੋਸਟ ਪਾਉਂਦੇ ਨੇ ਬਟ ਜਦੋਂ ਅਸੀਂ ਉਹ ਪੋਸਟ ਦੀ ਸੱਚਾਈ ਜਾਣਨੀ ਚਾਹੀ ਤਾਂ ਉਹਦੇ ਵੀ ਸਿਰਫ ਇੱਕ ਫਾਲੋਅਰ ਸੀ ਉਹਦਾ ਤੇ ਉਹ ਇਨਸੀਡੈਂਟ ਉਹ ਜਸਟ ਬਾਅਦ ਸਿਰਫ ਏਸੇ ਕੰਮ ਲਈ ਮਿਸਲੀਡ ਕਰਨ ਲਈ ਬਣਾਈ ਗਈ ਸੀ ਜਿਹੜੇ ਕਿ ਹੁਣ ਡਿਲੀਟ ਵੀ ਹੋ ਚੁੱਕੇ ਉਹ ਹੁਣ ਦੇਖ ਲਾਂਗੇ ਜੀ ਉਹ ਕੀ ਹੈ ਉਹ ਸਾਡੇ ਲਈ ਹੁਣ ਇਰੈਲੇਵੈਂਟ ਹੈ ਬਿਕਾਜ਼ ਆਲਰੇਡੀ ਉਹ ਬੰਦਾ ਆਪਣੀ ਪੋਸਟ ਹੀ ਜਦੋਂ ਡਿਲੀਟ ਕਰ ਗਿਆ ਗਲਤੀ ਮੰਨ ਗਿਆ ਸੋ ਆਈ ਥਿੰਕ ਉਹ ਟੋਟਲੀ ਇੱਕ ਮਤਲਬ ਮੈਂ ਅਗੇ ਨੂੰ ਵੀ ਕਹੂੰਗਾ ਵੀ ਜਿਹੜੇ ਕੋਈ ਇਮੀਡੀਏਟਲੀ ਮੀਡੀਆ ਦੇ ਨਾਲ ਵੀ ਮੇਰੀ ਇਹ ਹੀ ਗੁਜ਼ਾਰਿਸ਼ ਹੈ ਵੀ ਜਦੋਂ ਕੋਈ ਹੈ ਜੀ ਪੋਸਟ ਆਉਂਦੀ ਹੈ ਤਾਂ ਪਹਿਲਾਂ ਉਹਨੂੰ ਵੈਰੀਫਾਈ ਕਰ ਲੈਣ ਪੁਲਿਸ ਸਟੋਰੀ ਕਲੈਰੀਫਿਕੇਸ਼ਨ ਲੈਣ ਉਸ ਤੋਂ ਬਾਅਦ ਹੀ ਖਬਰ ਚਲਾਉਂਦੇ ਉਸ ਤੇ ਉੱਤੇ ਕੋਈ ਕਾਰਵਾਈ ਹੋਈ ਹੈ ਜਿਹੜਾ ਪੋਸਟ ਪਾਈ ਸੀ ਜਿਹੜਾ ਨੌਜਵਾਨ ਨੇ ਨਹੀਂ ਉਹ ਤਾਂ ਜੀ ਹੁਣ ਨੌਜਵਾਨ ਦੀ ਵੀਡੀਓ ਆਈ ਦੀ ਸੌਣੇ ਉਹ ਉਹ ਤਾਂ ਨਹੀਂ ਜੇ ਡਿਲੀਟ ਕਰਤੀ ਹੈ ਇਟ ਮੀਨਸ ਕਿ ਉਹ ਬੰਦਾ ਉਸ ਗਲਤ ਤੇ ਆਪਣੀ ਤੇ ਖੜਿਆ ਨਹੀਂ ਸੋ ਇਟ ਮੀਨਸ ਕਿ ਉਹ ਗਲਤ ਹੈ ਫੇਕ ਹੈ ਜੀ ਕਾਰਵਾਈ ਹੋਊ ਜੋ ਉਸ ਤੇ ਜੋ ਬੰਦੀ ਕਾਰਵਾਈ ਹੋਊਗੀ ਜੀ ਬਿਲਕੁਲ ਕਰਾਂਗੇ ਸਰ ਟੈਕ ਸਤ ਪਰਿਵਾਰ ਨੂੰ ਉਸਵਾਲਾ ਲਈ ਜਾਂਦੇ ਸਰਕਾਰ ਲਈ ਮੰਗ ਗਏ ਉਹ ਉਹ ਪਰਿਵਾਰ ਦਾ ਡਿਫਿusion ਹੈ ਜੀ ਉਹਨਾਂ ਦੇ ਫੈਮਿਲੀ ਮੈਂਬਰਸ ਨੇ ਵੀ ਕੁਝ ਬਾਹਰੋਂ ਆਣਾ ਹੈ ਬਾਕੀ ਉਹਨਾਂ ਨੂੰ ਅਸੀਂ ਇੰਟੀਮੇਟ ਕੀਤਾ ਹੈ ਤੇ ਉਹ ਇਸ ਗੱਲ ਤੋਂ ਸਰਟੀਫਾਈਡ ਹੈ ਕਿ ਦੋ ਬੰਦੇ ਮੇਨ ਫੜ ਲਏ ਬਾਕੀ ਹੋਰ ਵੀ ਸਾਡੀ ਜਿਹੜੀ ਬਾਕੀ ਦੀ ਤਫਤੀਸ਼ ਹੈ ਸੀ ਉਹ ਵੀ ਜਲਦੀ ਕਰਾਂਗੇ ਤੇ ਪਰਿਵਾਰ ਨੂੰ ਕਨਫੀਡੈਂਸ਼ੀਅਲ